ਅੱਜ ਭਾਰਤ ਬੰਦ ਦੀ ਕਾਲ ਦਿੱਤੀ ਗਈ ਹੈ। ਭਾਰਤ ਬੰਦ ਕਿਉਂ? ਭਾਰਤ ਅਤੇ ਅਮਰੀਕਾ ਦੇ ਵਿੱਚ ਕੋਈ ਟ੍ਰੇਡ ਡੀਲ ਅਤੇ ਨਵੇਂ ਲੇਬਰ ਕੋਡ ਦੇ ਵਿਰੋਧ ਦੇ ਵਿੱਚ ਅੱਜ ਭਾਰਤ ਬੰਦ ਦੀ ਕਾਲ ਦਿੱਤੀ ਗਈ ਸੀ। 10,000 ਤੋਂ ਵੀ ਵੱਧ ਜਿਹੜੀਆਂ ਕਰਮਚਾਰੀ ਯੂਨੀਅਨਜ਼ ਨੇ, ਉਹਨਾਂ ਦੇ ਵੱਲੋਂ ਅੱਜ ਹੜਤਾਲ ਕਰਨ ਦਾ ਐਲਾਨ ਕੀਤਾ ਸੀ। ਉਸੇ ਦੇ ਚਲਦੇ ਪੰਜਾਬ ਦੇ ਵਿੱਚ ਮਿਲਿਆ ਜੁਲਿਆ ਅਸਰ ਜਿਹੜਾ ਉਹ ਦੇਖਣ ਨੂੰ ਮਿਲ ਰਿਹਾ ਹੈ। ਸੰਗਰੂਰ ਦੀ ਗੱਲ ਕੀਤੀ ਜਾਵੇ ਤਾਂ ਬੱਸਾਂ ਬੰਦ ਨੇ, ਕਈ ਹੋਰ ਥਾਵਾਂ ਤੇ ਪੰਜਾਬ ਦੇ ਵਿੱਚ ਬੱਸਾਂ ਜਿਹੜੀਆਂ ਬੰਦ ਨੇ। ਯੂਨੀਅਨਜ਼ ਜਿਹੜੀਆਂ ਲਗਾਤਾਰ ਆਪਣੇ ਪੱਧਰ ਤੇ ਵਿਰੋਧ ਪ੍ਰਦਰਸ਼ਨ ਕਰਦੀਆਂ ਨਜ਼ਰ ਆ ਰਹੀਆਂ ਨੇ। ਉੱਥੇ ਤਸਵੀਰਾਂ ਜਲੰਧਰ ਤੋਂ ਵੀ ਸਾਹਮਣੇ ਆ ਰਹੀਆਂ ਨੇ, ਜਿੱਥੇ ਕਿ ਪੰਜਾਬ ਨੈਸ਼ਨਲ ਬੈਂਕ ਦੇ ਕਰਮਚਾਰੀ ਹੜਤਾਲ ਕਰ ਰਹੇ ਨੇ। ਉਹਨਾਂ ਦੇ ਵੱਲੋਂ ਜਿਹੜਾ ਵਿਰੋਧ ਪ੍ਰਦਰਸ਼ਨ ਕੀਤਾ ਜਾ ਰਿਹਾ ਨਵੇਂ ਲੇਬਰ ਕੋਡ ਨੂੰ ਲੈ ਕੇ। ਉਹਨਾਂ ਦਾ ਕਹਿਣਾ ਕਿ ਜੋ ਨਵਾਂ ਲੇਬਰ ਕੋਡ ਲਿਆਂਦਾ ਜਾ ਰਿਹਾ, ਉਸ ਦੇ ਵਿੱਚ ਉਹਨਾਂ ਦਾ ਜਿਹੜਾ ਹੱਕ ਹੈ ਉਸ ਨੂੰ ਖੋਇਆ ਜਾ ਰਿਹਾ ਹੈ। ਪਹਿਲਾਂ ਜੇਕਰ ਕੋਈ ਮੈਨੇਜਰ ਕਿਸੇ ਕਰਮਚਾਰੀ ਨੂੰ ਵਾਧੂ ਸਮਾਂ ਲਗਾਉਣ ਲਈ ਕਹਿੰਦਾ ਸੀ ਤਾਂ ਲੇਬਰ ਕੋਡ ਦੇ ਤਹਿਤ ਉਹ ਵਿਅਕਤੀ ਜਾਂ ਫਿਰ ਉਹ ਮਹਿਲਾ ਕਰਮਚਾਰੀ ਜੋ ਹੈ ਉਹ ਅਪੀਲ ਪਾ ਸਕਦੇ ਸਨ, ਉਹ ਕੰਪਲੇਂਟ ਦੇ ਸਕਦੇ ਸਨ। ਪਰ ਨਵੇਂ ਲੇਬਰ ਕੋਡ ਦੇ ਰਾਹੀਂ ਉਹਨਾਂ ਦਾ ਕਹਿਣਾ ਕਿ ਸਾਡੇ ਹੱਕ ਜਿਹੜੇ ਨੇ ਉਹ ਖੋਏ ਜਾ ਰਹੇ ਨੇ। ਇਸ ਨੂੰ ਲੈ ਕੇ ਲਗਾਤਾਰ ਉਹ ਪ੍ਰਦਰਸ਼ਨ ਕਰਦੇ ਹੋਏ ਨਜ਼ਰ ਆ ਰਹੇ ਨੇ। ਜਲੰਧਰ ਦੇ ਵਿੱਚ ਕਿਹੋ ਜਿਹਾ ਮਾਹੌਲ ਹੈ, ਇਹ ਦੇਖੋ ਤੁਸੀਂ ਖਾਸ ਰਿਪੋਰਟ।
ਜਿੰਦਾਬਾਦ! ਜਿੰਦਾਬਾਦ!
ਇਹ ਇਕੱਲਾ ਬੈਂਕਾਂ ਦਾ ਹੀ ਨਹੀਂ, ਸਾਰੇ ਦੇਸ਼ ਦੇ ਵਿੱਚ ਜਿੱਥੇ ਜਿੱਥੇ ਵੀ ਮਜ਼ਦੂਰ ਵਰਗ ਕੰਮ ਕਰਦਾ ਹੈ, ਚਾਹੇ ਉਹ ਉਦਯੋਗਿਕ ਖੇਤਰ ਹੈ, ਚਾਹੇ ਉਹ ਖੇਤੀ ਦਾ ਖੇਤਰ ਹੈ, ਚਾਹੇ ਉਹ ਰੋਡਵੇਜ਼ ਦਾ ਖੇਤਰ ਹੈ, ਚਾਹੇ ਉਹ ਰੇਲਵੇ ਦਾ ਖੇਤਰ ਹੈ, ਚਾਹੇ ਉਹ ਬੈਂਕਿੰਗ ਦਾ ਖੇਤਰ ਹੈ, ਚਾਹੇ ਉਹ LIC ਦਾ ਖੇਤਰ ਹੈ। ਕਹਿਣ ਦਾ ਭਾਵ ਇਹ ਹੈ ਕਿ ਜਿੰਨੇ ਵੀ ਵਿਭਾਗ ਹੈ ਜਿਹਦੇ ਵਿੱਚ ਮਜ਼ਦੂਰ ਕੰਮ ਕਰਦਾ ਹੈ, ਉੱਥੇ ਅੱਜ ਹੜਤਾਲ ਹੈ। ਕਿਉਂਕਿ ਮਜ਼ਦੂਰ ਜਿਹੜਾ ਹੈ ਉਹ ਸਰਕਾਰੀ ਨੀਤੀਆਂ ਜਿਹੜੀਆਂ ਸਰਕਾਰ ਦੀਆਂ ਹੈਗੀਆਂ ਉਸ ਦਾ ਵਿਰੋਧ ਕਰ ਰਿਹਾ। ਕਿਉਂਕਿ ਤੁਹਾਨੂੰ ਪਤਾ ਹੈ ਕਿ ਪਹਿਲਾਂ ਵੱਖਰੇ ਵੱਖਰੇ ਕਾਨੂੰਨਾਂ ਦੇ ਰਾਹੀਂ ਕਿਤੇ ਨਾ ਕਿਤੇ ਮਜ਼ਦੂਰਾਂ ਨੂੰ ਕੋਈ ਨਾ ਕੋਈ ਸੁਰੱਖਿਆ ਮਿਲੀ ਹੋਈ ਸੀ। ਸਰਕਾਰ ਨੇ ਸਾਰੇ ਦੇ ਸਾਰੇ ਕਾਨੂੰਨ ਖਤਮ ਕਰਕੇ ਚਾਰ ਕਾਨੂੰਨ ਬਣਾ ਦਿੱਤੇ। ਉਹ ਦੇਖਣ ਨੂੰ, ਸੁਣਨ ਨੂੰ ਇਦਾਂ ਲੱਗਦੇ ਹੈ ਕਿ ਪਤਾ ਨਹੀਂ ਕਿੰਨਾ ਕੁ ਵਧੀਆ ਜਿਹੜਾ ਆ, ਮਤਲਬ ਮਜ਼ਦੂਰਾਂ ਨੂੰ ਕੁਝ ਦੇਣ ਜਾ ਰਹੇ ਆ। ਲੇਕਿਨ ਇਹਨੂੰ ਆਪਾਂ ਦੂਜੇ ਸ਼ਬਦਾਂ ਵਿੱਚ ਮੈਂ ਕਹਾਂ ਤਾਂ ਇੱਕ ਜ਼ਹਿਰ ਜਿਹੜੀ ਹੈ ਉਹਦੇ ਉੱਤੇ ਮਿੱਠਾ ਲਾ ਕੇ ਗੋਲੀ ਜਿਹੜੀ ਆ ਮਜ਼ਦੂਰਾਂ ਦੇ ਮੂੰਹ 'ਚ ਪਾਈ ਜਾ ਰਹੀ ਹੈ। ਇਹ ਕਹਿ ਕੇ ਕਿ ਤੁਸੀਂ 14 ਘੰਟੇ ਕੰਮ ਕਰ ਸਕਦੇ ਹੋ, ਇਹ ਕਹਿ ਕੇ ਕਿ ਕੁੜੀਆਂ ਮਜ਼ਦੂਰ ਜਿਹੜੀਆਂ ਬੱਚੀਆਂ ਸਾਡੀਆਂ ਔਰਤਾਂ ਆ, ਇਹ ਵੀ ਰਾਤਾਂ ਦੀਆਂ ਸ਼ਿਫਟਾਂ ਦੇ ਵਿੱਚ ਆ ਕੇ ਫੈਕਟਰੀਆਂ ਦੇ ਵਿੱਚ ਜਾਂ ਕਿਸੇ ਹੋਰ ਥਾਵਾਂ ਤੇ ਕੰਮ ਕਰ ਸਕਦੀਆਂ। ਇਹੋ ਜਿਹਾ ਮਾਹੌਲ ਕਿੰਨਾ ਕੁ ਸੁਰੱਖਿਅਤ ਹੈ, ਕਿੱਦਾਂ ਕੀਤਾ ਜਾ ਸਕਦਾ ਹੈ? ਜੌਬ ਸਿਕਿਉਰਿਟੀ ਕਿੱਥੇ ਬਚੇਗੀ? ਕੁਛ ਨਹੀਂ ਰਹਿ ਗਿਆ। ਸਾਨੂੰ ਅੱਗੇ ਜੌਬ ਮਿਲਦੀ ਸੀ, ਸਾਨੂੰ ਪਤਾ ਹੁੰਦਾ ਸੀ ਤਨਖਾਹ ਭਾਵੇਂ ਘੱਟ ਹੈ, ਲੇਕਿਨ ਸਾਨੂੰ ਪਤਾ ਸੀ ਅਸੀਂ ਇੰਨਾ ਲੰਬਾ ਸਮਾਂ ਨੌਕਰੀ ਕਰ ਲਵਾਂਗੇ। ਲੇਕਿਨ ਜਿਸ ਵੇਲੇ ਤੁਹਾਨੂੰ ਇੱਕ ਜਿਹੜੇ ਆ ਐਡ ਹੌਕ ਬੇਸ ਦੇ ਉੱਤੇ ਕਰ ਦਿੱਤਾ ਜਾਵੇ ਜਾਂ ਡੇਲੀ ਵੇਜ ਦੇ ਉੱਤੇ ਕਰ ਦਿੱਤਾ ਜਾਵੇ ਜਾਂ ਪੈਕੇਜ ਦੇ ਵਿੱਚ ਲੈ ਆਂਦਾ ਜਾਵੇ, ਤੁਹਾਨੂੰ ਪਤਾ ਜਦੋਂ ਮਰਜ਼ੀ ਉਹ ਖਤਮ ਹੋਇਆ, ਸਾਲ ਬਾਅਦ ਪੈਕੇਜ ਖਤਮ ਹੋਇਆ, ਖਤਮ ਕਰ ਦਿੱਤਾ। ਹੁਣ ਤੁਸੀਂ ਦੇਖ ਲਿਆ ਨਾ, ਪਹਿਲਾ ਬੈਚ ਜਿਹੜਾ ਅਗਨੀਵੀਰਾਂ ਦਾ ਉਹ ਸਾਬਕਾ ਬਣ ਕੇ ਵਾਪਸ ਆ ਰਿਹਾ ਹੈ। ਹੁਣ ਜਿਹੜੇ ਵਿਚਾਰੇ ਸਾਬਕਾ ਬਣ ਕੇ ਆਉਣ, ਉਹਨਾਂ ਦਾ ਆਪਾਂ ਕੀ ਕਰਨਾ ਹੈ? ਉਹ ਤਾਂ ਫੇਰ ਬੇਰੁਜ਼ਗਾਰ ਦੇ ਬੇਰੁਜ਼ਗਾਰ ਰਹਿ ਗਏ, ਨਾ ਉਹਨਾਂ ਨੂੰ ਕੋਈ ਪੈਨਸ਼ਨ ਮਿਲਣੀ ਆ, ਨਾ ਉਹਨਾਂ ਨੂੰ ਕੋਈ ਹੋਰ ਅਧਿਕਾਰ ਮਿਲਣਾ। ਇਹ ਜਿੱਥੇ ਉੱਥੇ ਕੰਮ ਹੋ ਗਿਆ, ਇੱਦਾਂ ਹੀ ਇਹ ਸਾਰੇ ਜਿੰਨੇ ਵਰਗ ਹੈਗੇ ਆ, ਜਿੰਨੇ ਵੀ ਆਪਣੇ ਖੇਤਰ ਹੈਗੇ ਆ, ਜਿੰਨੇ ਵੀ ਸੰਗਠਿਤ ਮਜ਼ਦੂਰ ਜਮਾਤ ਆ, ਚਾਹੇ ਆਪਣੇ ਡੀਆਰਗਨਾਈਜ਼ ਹੋਈ ਹੈ, ਆਰਗੇਨਾਈਜ਼ ਨਹੀਂ ਹੈਗੀ, ਸੰਗਠਿਤ ਖੇਤਰ ਵੀ ਆ ਜਿਹੜਾ, ਉੱਥੇ ਸਮੁੱਚੇ ਦੇ ਵਿੱਚ ਧੱਕਾ ਚੱਲ ਰਿਹਾ ਹੈ। ਇਸ ਧੱਕੇ ਨੂੰ ਰੋਕਣ ਵਾਸਤੇ, ਜਿਹੜੀਆਂ ਮਜ਼ਦੂਰ ਵਿਰੋਧੀ ਨੀਤੀਆਂ ਦਾ ਵਿਰੋਧ ਕਰਨ ਵਾਸਤੇ, ਸਰਕਾਰ ਦਾ ਵਿਰੋਧ ਕਰਨ ਵਾਸਤੇ ALC RLC ਕੋਰਟਾਂ ਖਤਮ ਕੀਤੀਆਂ ਜਾ ਰਹੀਆਂ, ਲੇਬਰ ਲਾਜ਼ ਜਿਹੜੇ ਖਤਮ ਕੀਤੇ ਜਾ ਰਹੇ ਆ, ਮਜ਼ਦੂਰਾਂ ਦੀ ਜਿਹੜੀ ਜੌਬ ਸਿਕਿਉਰਿਟੀ ਉਹ ਖਤਮ ਕੀਤੀ ਜਾ ਰਹੀ ਹੈ, ਤਨਖਾਹਾਂ ਜਿਹੜੀਆਂ ਬੱਝਵੀਆਂ ਮਿਲਣ ਦੇ ਸਾਡੀ ਆਸ ਹੁੰਦੀ ਸੀ ਉਹ ਖਤਮ ਕੀਤਾ ਜਾ ਰਿਹਾ ਹੈ। ਇਹ ਜਿਹੜੀਆਂ ਚੀਜ਼ਾਂ ਦਾ ਵਿਰੋਧ ਕਰਨ ਵਾਸਤੇ ਅੱਜ ਸਾਰੇ ਨਹੀਂ, ਹੜਤਾਲ ਇੱਕ ਦਿਨ ਦੀ ਹੈ।
ਕਿੰਨੇ ਦਿਨਾਂ ਲਈ ਜਿਹੜੇ ਬੈਂਕ ਜੀ?
ਇਹ ਜਿਹਨੂੰ ਆਪਾਂ ਕਹਿ ਸਕਦੇ ਹਾਂ ਕਿ ਸਰਕਾਰ ਦੇ ਕੰਨ ਖੋਲ੍ਹਣ ਵਾਸਤੇ, ਸਰਕਾਰ ਨੂੰ ਸੁਣਾਉਣ ਵਾਸਤੇ, ਸਰਕਾਰ ਨੂੰ ਦਿਖਾਉਣ ਵਾਸਤੇ ਕਿ ਮਜ਼ਦੂਰ ਜਿਹੜਾ ਆ ਜਾਗਦਾ ਆ। ਇੰਨੀ ਜਲਦੀ ਨਹੀਂ ਹੈ ਕਿ ਤੁਸੀਂ ਇਹਦੇ ਉੱਤੇ ਅਤਿਆਚਾਰ ਕਰ ਦੋਗੇ, ਕੁਛ ਕਰ ਲਓਗੇ। ਲੇਕਿਨ ਇਹ ਜਿਹੜਾ ਆਪਾਂ ਕਹਿ ਸਕਦੇ ਹਾਂ ਕਿ ਇੱਕ ਬਹੁਮਤ ਵਾਲਾ ਜਿਹੜਾ ਹੁੰਦਾ ਆ ਆਪਣਾ ਫਾਰਮੂਲਾ, ਉਹਦੇ ਰਾਹੀਂ ਕਾਨੂੰਨ ਤਾਂ ਕੋਈ ਵੀ ਪਾਸ ਕੀਤੇ ਜਾ ਸਕਦੇ ਆ, ਲੇਕਿਨ ਲਾਗੂ ਕਰਨ ਦੇ ਵਿੱਚ ਸਾਡਾ ਇਹ ਹੱਕ ਹੈ, ਜਿਹੜੀ ਸਟ੍ਰਾਈਕ ਕਰਨਾ ਸਾਡਾ ਹੱਕ ਹੈ। ਨਵੇਂ ਲਾਜ ਦੇ ਮੁਤਾਬਕ ਤਾਂ ਸਾਨੂੰ ਯੂਨੀਅਨਾਂ ਬਣਾਉਣ ਤੋਂ ਵੀ ਰੋਕਣ ਦਾ ਵਿੱਚ ਹੈ।
ਨਾ ਪੁੱਛ ਲਈ ਹੜਤੇ ਭਾਈ ਨਾਮ।
ਜੇ ਮੈਂ ਤੁਹਾਨੂੰ ਉਹਨੂੰ ਖੋਲ੍ਹ ਕੇ ਦਿਖਾਲਾਂ ਤਾਂ ਉਹਦੇ ਵਿੱਚ ਇਹ ਲੱਗੇਗਾ ਕਿ ਗਾਂਹ ਤੁਸੀਂ ਯੂਨੀਅਨਾਂ ਵੀ ਨਹੀਂ ਬਣਾ ਸਕਦੇ, ਗਾਂਹ ਤੁਸੀਂ ਹੜਤਾਲਾਂ ਵੀ ਨਹੀਂ ਕਰ ਸਕਦੇ। ਜੇ ਤੁਸੀਂ ਬੋਲ ਹੀ ਨਹੀਂ ਸਕਦੇ, ਜੇ ਤੁਸੀਂ ਆਪਣੀ ਗੱਲ ਹੀ ਨਹੀਂ ਕਹਿ ਸਕਦੇ, ਜੇ ਤੁਸੀਂ ਲੜ ਹੀ ਨਹੀਂ ਸਕਦੇ, ਤਾਂ ਆਪਾਂ ਕਿੱਥੇ ਖੜ੍ਹੇ ਹਾਂ, ਤੁਸੀਂ ਵੀ ਸਮਝ ਸਕਦੇ ਹੋ।
ਕਾਫੀ ਜਥੇਬੰਦੀਆਂ ਵੀ ਤੁਹਾਡਾ ਸਾਥ ਦਿੰਦੀਆਂ ਨਜ਼ਰ ਆ ਰਹੀਆਂ, ਕਿਸਾਨ, ਕਿੰਨੀਆਂ ਜਥੇਬੰਦੀਆਂ?
ਜੀ ਹਾਂਜੀ, ਹਾਂ, ਮਤਲਬ ਦੇਖੋ ਜਿਹੜੀਆਂ ਇਹ ਵੱਡੀਆਂ ਜਿੱਦਾਂ ਏਟਕ ਹੈ, C2 ਹੈ, ਜਿਹੜੀਆਂ ਆਪਣੇ ਇੰਡੀਆ ਦੀਆਂ ਸਭ ਤੋਂ ਵੱਡੇ ਜਿਹੜੇ ਅਪੈਕਸ ਬਾਡੀਜ਼ ਹੈ, ਉਹਦੇ ਅੰਦਰ ਜਿੰਨੀਆਂ ਵੀ ਜਮਾਤਾਂ ਆਉਂਦੀਆਂ, ਮੇਰੇ ਹਿਸਾਬ ਨਾਲ ਇਹ ਗਿਣਤੀ ਨਹੀਂ ਕੀਤੀ ਜਾ ਸਕਦੀ। ਅੱਜ ਹਰ ਖੇਤਰ ਦੀਆਂ ਘੱਟੋ ਘੱਟ ਸੈਂਕੜੇ ਜਥੇਬੰਦੀਆਂ, ਹਜ਼ਾਰਾਂ ਜਥੇਬੰਦੀਆਂ ਇਹ ਇਸ ਬੈਨਰ ਦੇ ਹੇਠ ਸਟ੍ਰਾਈਕ ਕਰ ਰਹੀਆਂ।
ਕੀ ਨਾਂ ਜੀ ਆਪਣਾ?
ਮੇਰਾ ਨਾਮ ਹਰਵਿੰਦਰ ਸਿੰਘ ਵੀਰ ਹੈ, ਮੈਂ ਪੰਜਾਬ ਬੈਂਕ EMPLOYEE federation ਦੇ ਜੁਆਇੰਟ ਸੈਕਟਰੀ ਹਾਂ ਤੇ ਯੂਕੋ ਬੈਂਕ ਦੇ ਜਨਰਲ ਸੈਕਟਰੀ।
ਹਾਂਜੀ, ਕੀ ਨਾਂ ਜੀ?
Vinod Sharma, deputy general secretary, PNB staff union, Punjab National Bank.
आज जो हड़ताल की गई है उसके बारे में बताओ।
ਅੱਜ ਦੀ ਜਿਹੜੀ ਹੜਤਾਲ ਹੈ, ਇਹਦਾ ਮੇਨ ਮੁੱਦਾ ਜਿਹੜਾ ਬੈਂਕਾਂ ਦਾ ਹੈ, ਉਹ ਹੈ ਨਵੀਂ ਭਰਤੀ। ਸਬ ਸਟਾਫ ਜਿਹੜਾ ਹੈ, ਪੀਐਨ ਦੀ ਭਰਤੀ ਨਹੀਂ ਹੋ ਰਹੀ, ਕਲਰਕ ਦੀ ਭਰਤੀ ਬਹੁਤ ਘੱਟ ਹੋ ਰਹੀ ਹੈ, ਸਫਾਈ ਕਰਮਚਾਰੀਆਂ ਦੀ ਬਹੁਤ ਘੱਟ ਭਰਤੀ ਹੋਈ ਹੈ। ਇੱਕ ਤੇ ਸਾਡਾ ਇਹ ਮੁੱਦਾ ਹੈ ਨਵੀਂ ਭਰਤੀ ਦਾ। ਦੂਸਰਾ ਮੁੱਦਾ ਸਾਡਾ 5 ਡੇ ਬੈਂਕਿੰਗ। ਸਰਕਾਰ ਨੇ 2015 ਦਾ ਮੰਨਿਆ ਹੋਇਆ ਕਿ ਇਹਨਾਂ ਨੂੰ ਹਰ ਸ਼ਨੀਵਾਰ ਜਿਹੜਾ ਹੈ ਉਹ ਛੁੱਟੀ ਹੋਏਗੀ, ਪਰ ਸਰਕਾਰ ਹੁਣ ਜਿਹੜੀ ਆਪਣੇ ਵਾਅਦੇ ਤੇ ਪਿੱਛੇ ਹਟ ਗਈ ਹੈ, ਉਹ ਵੀ ਇੱਕ ਕਾਰਨ ਹੈ। ਇੱਕ ਸਾਡਾ ਜਿਹੜਾ ਲੇਬਰ ਕੋਡ, ਜਿਹੜੇ ਆ ਚਾਰ ਕਾਨੂੰਨ ਇਹਨਾਂ ਨੇ ਬਣਾਏ ਨੇ, ਚੇਂਜਸ ਲਿਆਂਦੀਆਂ ਨੇ, ਉਹਨਾਂ ਦੇ ਵਿਰੋਧ ਦੇ ਵਿੱਚ ਅਸੀਂ ਇਹ ਕਰ ਰਹੇ ਨੇ। ਤੇ ਇਹ ਸਾਡਾ ਜਿਹੜਾ ਮੇਨ ਮੁੱਦਾ ਹੈ ਕਿ ਪਬਲਿਕ ਸੈਕਟਰ ਜਿਹੜਾ ਉਹ ਜਿੰਦਾ ਰਹੇ। ਪਬਲਿਕ ਸੈਕਟਰ ਦੇ ਕਾਰਨ ਹੀ ਸਾਡੀ ਇੰਡੀਆ ਦੀ ਇਕਨੋਮਿਕ ਗਰੋਥ ਹੋਈ ਹੈ। ਇਹ ਇਕਨੋਮਿਕ ਗਰੋਥ ਵਾਸਤੇ ਬੈਂਕ ਜਿਹੜੇ ਬਹੁਤ ਜ਼ਰੂਰੀ ਹੈ। ਅੱਜ ਜਿਹੜੀ ਸੋਸ਼ਲ ਬੈਂਕਿੰਗ ਹੈ, ਉਹ ਬੈਂਕਾਂ ਨੇ ਜਦੋਂ ਦੇ ਪਬਲਿਕ ਸੈਕਟਰ ਬੈਂਕ ਹੋਏ, ਉਦੋਂ ਤੋਂ ਇਹਦੇ ਚ ਲੋਕਾਂ ਨੇ ਖਾਤੇ ਖੋਲ੍ਹਣੇ, ਨਹੀਂ ਤਾਂ ਆਮ ਆਦਮੀ ਇਹ 'ਚ ਖਾਤਾ ਨਹੀਂ ਖੋਲ੍ਹ ਸਕਦੇ। ਅੱਜ ਤੁਸੀਂ ਪ੍ਰਾਈਵੇਟ ਬੈਂਕ 'ਚ ਜਾਓਗੇ, ਸਾਰੇ ਖਾਤੇ ਨਹੀਂ ਖੋਲ੍ਹ ਸਕਦੇ। ਸਾਡੇ ਯੂਜੋ ਪੈਲਸ ਦਾ ਖਾਤਾ ਹੈ, ਉੱਥੇ 10,000 ਨਾਲ ਖਾਤਾ ਹੈ। ਤੇ ਪਬਲਿਕ ਸੈਕਟਰ ਬੈਂਕਾਂ ਨੂੰ ਬਚਾਉਣ ਵਾਸਤੇ ਇਹ ਸਾਡੀ ਹੜਤਾਲ ਹੈ। ਪਬਲਿਕ ਸੈਕਟਰ ਚਾਹੇ ਸਾਡੇ ਬੈਂਕ ਨੇ, ਚਾਹੇ ਅਦਰ ਅਦਾਰੇ ਨੇ, ਉਹਨਾਂ ਨੂੰ ਬਚਾਉਣ ਵਾਸਤੇ ਹੜਤਾਲ ਹੈ।
बिल्कुल। हाँ जी, क्या नाम है आपका? आज जो प्रोटेस्ट किया जा रहा है उसके बारे में।
5 डेज बैंकिंग के लिए।
हड़ताल की है, वो 5 डेज बैंकिंग की। अब जो ये काले कानून गवर्नमेंट बना रही है बैंकों के लिए, उनको प्राइवेट कर रही है, मर्जर के तरफ जा रही है और कोई टाइमिंग्स नहीं है। और लेबर कोड जो इसने राइट किए हैं, पहले तो लेबर कोड में होता था कि हमारे अगर 9:45 से 4:45 का टाइम है और हमें ऑफिशिएटिंग अगर लेट our बिठाते हैं तो उनके लिए हमें ऑफिशिएटिंग मिलता था, अगर नहीं देते थे तो हम लोग लेबर कोर्ट जाते थे। अब तो सारे रास्ते हमारी गवर्नमेंट जो है हमारे बंद कर रही है, इसलिए हम सड़कों पे उतर आए हैं। अगर हमें हक ना मिले तो हम जबरदस्ती लेंगे और कॉन्टिन्यू स्ट्राइक करेंगे।
ਠੀਕ ਹੈ।